ਹਾਂਜੀ ਮਿੱਤਰੋ, ਜਿਹਨੇ ਵੀ 5 ਰੁਪਏ ਦੇ ਵਿੱਚ ਆਪਣੀ ਗੱਡੀ ਦੇ ਸਕਰੈਚ ਠੀਕ ਕਰਨੇ ਆ ਜਾਂ ਝਰੀਟਾਂ ਠੀਕ ਕਰਨੀਆਂ ਜਾਂ ਕਾਲੀਆਂ ਲਾਈਨਾਂ ਠੀਕ ਕਰਨੀਆਂ, ਤਾਂ ਉਹਨਾਂ ਲਈ ਮੈਂ ਦੱਸਣ ਲੱਗਿਆ ਗਾ। ਮੇਰੀ ਗੱਡੀ ਦੇ ਝਰੀਟਾਂ ਦੇਖ ਲਓ, ਆਹ ਕਾਲੀਆਂ ਲਾਈਨਾਂ ਕਿੰਨੀਆਂ ਪਈਆਂ ਸੀ, ਕੋਈ ਗੱਡੀ ਨਾਲ ਦੀ ਘਸੀਟ ਕੇ ਲੰਘਿਆ ਸੀਗਾ। ਤੇ ਸਿਰਫ 5 ਰੁਪਏ ਖਰਚ ਕੇ ਤੁਸੀਂ ਇਹ ਚੀਜ਼ਾਂ ਸਕਰੈਚ ਰਿਮੂਵ ਕਰ ਸਕਦੇ ਹੋ। ਡੈਂਟ ਨਹੀਂ ਜਾਣਗੇ, ਡੈਂਟ ਉਵੇਂ ਹੀ ਰਹਿਣਗੇ। ਕਰਨਾ ਕੀ ਆ, ਤੁਸੀਂ ਕੋਲਗੇਟ ਲੈਣੀ ਹੈਗੀ। ਕੋਲਗੇਟ ਲੈ ਕੇ ਜਿੱਥੇ ਜਿੱਥੇ ਤੁਹਾਡੀ ਗੱਡੀ ਤੇ ਕਾਲੀਆਂ ਝਰੀਟਾਂ ਨੇਗੀਆਂ, ਉਸ ਤੇ ਲਾ ਲੈਣੀ ਆ ਕੋਲਗੇਟ ਥੋੜ੍ਹੀ ਥੋੜ੍ਹੀ। ਤੇ ਉਸ ਤੋਂ ਬਾਅਦ ਇੱਕ ਕੋਈ ਸਾਫ਼ ਕੱਪੜਾ ਲੈ ਕੇ ਨਾ, ਉਹ ਕੱਪੜਾ ਦੱਬ ਕੇ ਚੰਗੀ ਤਰ੍ਹਾਂ ਉਹ ਝਰੀਟਾਂ ਤੇ ਫੇਰਨਾ ਗਾ। ਤੇ ਫੇਰਨਾ ਵੀ ਤੁਸੀਂ 1 ਮਿੰਟ 1.5 ਮਿੰਟ ਕਰੀਬ ਆ। ਜਿੰਨੀ ਤੁਸੀਂ ਦੱਬ ਕੇ ਕੱਪੜਾ ਫੇਰੋਗੇ, ਉਨੀ ਛੇਤੀ ਤੁਹਾਡੀਆਂ ਉਹ ਝਰੀਟਾਂ ਦੇ ਸਕਰੈਚ ਰਿਮੂਵ ਹੋਣਗੇ। ਮੈਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਜਾ ਕੇ ਜਿੱਥੇ ਸਕਰੈਚ ਜਮਾਂ ਰਿਮੂਵ ਹੋ ਜਾਂਦੇ ਹੈਗੇ, ਸਾਫ਼ ਹੋ ਜਾਂਦੇ ਆ, ਉਹ ਦਿਖਾਊਂਗਾ। ਤੇ ਤੁਸੀਂ ਕੱਪੜੇ ਤੇ ਪੂਰੀ ਦੱਬ ਕੇ ਰੀਝ ਲਾਉਣੀ ਆ। ਸਿਰਫ 1 ਮਿੰਟ ਦੇ ਵਿੱਚ ਤੁਸੀਂ ਆਪਣੀ ਗੱਡੀ ਦੇ ਸਾਰੇ ਸਕਰੈਚ ਰਿਮੂਵ ਕਰ ਸਕਦੇ ਹੋਗੇ। ਤੇ ਮੇਰੇ ਹੱਥ 'ਚ ਕੋਲਗੇਟ ਤੁਸੀਂ ਦੇਖ ਹੀ ਸਕਦੇ ਹੋਗੇ। 5 ਕੁ ਰੁਪਈਏ ਦੀ ਕੋਲਗੇਟ ਲੱਗਦੀ ਹੈਗੀ ਸਾਰੀ। ਵੈਸੇ ਸੀਸੀ ਤਾਂ ਮਹਿੰਗੀ ਆਉਂਦੀ ਹੈਗੀ, 60-70 ਰੁਪਈਏ ਦੀ ਹੈ, ਪਰ ਇੰਨੀ ਕੁ ਜਿਵੇਂ ਹੁਣ ਮੈਂ ਲਾਈ ਹੈਗੀ, ਐਂ 5 ਕੁ ਰੁਪਈਏ ਦੀ ਤੁਸੀਂ ਕੋਲਗੇਟ ਲਾ ਦੇਣੀ ਹੈਗੀ ਤੇ ਸਾਰੀ ਗੱਡੀ ਦੇ ਸਕਰੈਚ ਰਿਮੂਵ ਹੋ ਜਾਣਗੇ ਤੁਹਾਡੀ ਦੇ। ਤੇ ਅੱਗੇ ਮੈਂ ਤੁਹਾਨੂੰ ਕਰਕੇ ਦਿਖਾਉਣਾ ਗਾ। ਇਹਦੀ ਵੀ ਮੈਂ ਹੁਣ ਸਫਾਈ ਚੰਗੀ ਤਰ੍ਹਾਂ ਕਰੂੰਗਾ। 1-1.5 ਮਿੰਟ ਤਕਰੀਬਨ ਲੱਗਦਾ ਗਾ। ਚੰਗੀ ਤਰ੍ਹਾਂ ਦੱਬ ਕੇ ਐਨ ਰਗੜ ਕੇ ਸਫਾਈ ਕਰਨੀ ਆ। ਜ਼ਿਆਦਾ ਮਾੜਾ ਜਿਹਾ ਇੱਕ ਚਮਚਾ ਲਾ ਲਿਓ ਵੀ ਸਫਾਈ ਚੰਗੀ ਕਰਨ ਵੇਲੇ, ਨਹੀਂ ਫਿਰ ਉੱਦਾਂ ਹੀ ਰੀਝ ਲਾ ਦਿਓ। 5-4 ਕੁ ਮਿੰਟ ਲੱਗਦੇ ਆ ਕਰਨ ਨੂੰ ਤੇ ਵਧੀਆ ਸਕਰੈਚ ਰਿਮੂਵ ਹੋ ਜਾਂਦੇ ਹੈਗੇ। ਤੇ ਅੱਗੇ ਮੈਂ ਤੁਹਾਨੂੰ ਦਿਖਾਊਂਗਾ ਸਕਰੈਚ ਰਿਮੂਵ ਹੋਏ ਵੇ ਵੀ। ਤੇ ਬਹੁਤ ਸੋਹਣਾ ਕੰਮ ਆ। ਮੈਂ ਵੀ ਇੱਕ ਇਹ ਵੀਡੀਓ ਕਿਸੇ ਦੀ ਨੈੱਟ ਤੇ ਪਾਈ ਹੋਈ ਨਾ, ਫੇਸਬੁੱਕ ਤੇ ਦੇਖੀ ਸੀ, ਉਸਨੇ ਵੀ ਇਸ ਤਰ੍ਹਾਂ ਦੇਖਿਆ। ਮੈਂ ਕਿਹਾ ਵੀ ਚਲੋ ਆਪਾਂ ਵੀ ਤਜਰਬਾ ਕਰਕੇ ਦੇਖਦੇ ਹਾਂ ਵੀ ਆਪਣੀ ਗੱਡੀ ਤੇ ਤਕਰੀਬਨ 3-4 ਮਹੀਨੇ ਤੋਂ ਝਰੀਟਾਂ ਸੀਗੀਆਂ ਤੇ ਬੁਰੀਆਂ ਲੱਗਦੀਆਂ ਸੀ, ਤੇ ਤਕਰੀਬਨ ਝਰੀਟਾਂ 1 ਤੋਂ 1.5 ਮਿੰਟ ਦੇ ਵਿੱਚ ਰਿਮੂਵ ਹੋ ਗਈਆਂ। ਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਬਾਅਦ 'ਚ ਪਾਣੀ ਲਾ ਲਿਆ ਸੀ ਨਾਲ ਵੀ, ਮਾੜਾ ਜਿਹਾ ਕੱਪੜਾ ਗਿੱਲਾ ਕਰ ਲਿਆ ਸੀਗਾ ਵੀ ਥੋੜ੍ਹੀ ਜਿਹੀ ਚਿਕਨਾਹਟ ਜਿਹੀ ਹੋ ਜਾਵੇ। ਤੇ ਬਹੁਤ ਸੋਹਣਾ ਕੰਮ ਹੋਇਆ ਗਾ, ਬਹੁਤ ਸੋਹਣੇ ਸਕਰੈਚ ਰਿਮੂਵ ਹੋਏ ਹੈਗੇ। 5 ਰੁਪਈਏ ਲੱਗਦੇ ਆ, ਸਿਰਫ 5 ਰੁਪਈਏ ਦੀ ਕੋਲਗੇਟ ਲੱਗਣੀ ਹੈਗੀ ਤੇ ਬਹੁਤ ਸੋਹਣੀਆਂ ਝਰੀਟਾਂ ਗਾਇਬ ਹੋ ਜਾਂਦੀਆਂ ਨੇ। ਤੇ ਤੁਸੀਂ ਵੀ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਕਿਸੇ ਤੱਕ ਪਹੁੰਚ ਸਕੇ ਜਿਹਦੀ ਗੱਡੀ ਤੇ ਝਰੀਟਾਂ ਪਈਆਂ ਹੋਈਆਂ ਨੇ ਜਾਂ ਸਕਰੈਚ ਪਏ ਹੋਏ ਆ, ਤੇ ਉਹ ਵੀ ਰਿਮੂਵ ਕਰ ਸਕੇ। ਸਿਰਫ ਤੁਸੀਂ ਘਰ ਦੇ ਵਿੱਚ ਕਰ ਸਕਦੇ ਹੋ, ਕਿਸੇ ਵੀ ਡੈਂਟਰ ਕੋਲੇ 5-7 ਹਜ਼ਾਰ ਰੁਪਈਆ ਜਾ ਕੇ ਦੇਣ ਦੀ ਲੋੜ ਨਹੀਂ ਹੈਗੀ। ਜੇ ਡੈਂਟ ਹੈਗੇ ਆ ਤਾਂ ਚਲੋ ਉਹ ਤਾਂ ਡੈਂਟਰ ਨੇ ਹੀ ਕੱਢਣੇ ਆ, ਪਰ ਤੁਸੀਂ ਊਂ ਝਰੀਟਾਂ ਰਿਮੂਵ ਕਰ ਸਕਦੇ ਹੋ ਸਿਰਫ 1 ਮਿੰਟ ਦੇ ਵਿੱਚ।
ਤੇ ਆਹ ਦੇਖ ਲਓ ਵੀ ਚੰਗੀ ਤਰ੍ਹਾਂ ਸਫਾਈ ਹੋ ਗਈ ਆ। ਮੈਂ ਤੁਹਾਨੂੰ ਨੇੜੇ ਕਰਕੇ ਕੈਮਰਾ ਵੀ ਦਿਖਾਉਣ ਲੱਗਿਆ ਹੁਣ। ਬਸ ਕੋਲਗੇਟ ਵਰਤਣੀ ਆ, ਲਾ ਕੇ ਚੰਗੀ ਤਰ੍ਹਾਂ ਸਾਫ਼ ਕਰ ਦੇਣੀ ਆ ਮਾੜਾ ਜਿਹਾ ਪਾਣੀ ਲਾ ਕੇ, ਤੇ ਤੁਸੀਂ ਆਪ ਦੇਖੋਗੇ ਵੀ ਛੇਤੀ 1 ਮਿੰਟ ਦੇ ਵਿੱਚ ਝਰੀਟਾਂ ਰਿਮੂਵ ਹੋ ਜਾਂਦੀਆਂ। ਇਕੱਲੇ ਡੈਂਟ ਰਹਿ ਗਿਆ। ਦੇਖ ਲਓ, ਇੱਥੇ ਕਾਲੀਆਂ ਲਾਈਨਾਂ ਸੀ ਪਹਿਲਾਂ ਤੇ ਹੁਣ ਜਮਾਂ ਰਿਮੂਵ ਹੋ ਗਈਆਂ ਨੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਸਾਰਿਆਂ ਦਾ।